Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਰਾਜਸਥਾਨ ਵਿੱਚ ਹੋਈ ਪੋਸਟਿੰਗ ਦੌਰਾਨ ਸੋਢੀ ਹਰਭਜਨ ਸਿੰਘ ਜੀ ਨੂੰ ਪਤਾ ਲੱਗਿਆ ਕਿ ਉੱਥੇ ਦਾਦਾ ਲੇਖ ਰਾਜ, ਜਿਨ੍ਹਾਂ ਦੇ ਕਰਾਚੀ ਵਿਖੇ ਓਮ ਮੰਡਲੀ ਨਾਮਕ ਇੱਕ ਸੰਸਥਾ ਬਣਾਈ ਸੀ, ਦੇਸ਼ ਦੇ ਬਟਵਾਰੇ ਪਿੱਛੋਂ ਉਹ ਇੱਥੇ ਮਾਊਂਟ ਆਬੂ ਆ ਕੇ ਟਿਕੇ ਹਨ ਅਤੇ ਉਹਨਾਂ ਨੇ ਮਹਾਰਾਜ ਭਰਤਪੁਰ ਦਾ ਮਹਿਲ ਲੈ ਕੇ ਉਸ ਵਿੱਚ ਆਪਣੀ ਇੱਕ ਨਵੀਂ ਸੰਸਥਾ, ਜਿਸ ਦਾ ਨਾਮ ਬ੍ਰਹਮ ਕੁਮਾਰੀ ਹੈ, ਕਾਇਮ ਕਰ ਲਈ ਹੈ। ਜਦੋਂ ਕੋਈ ਦੰਪਤੀ ਉਹਨਾਂ ਦੇ ਦਰਸ਼ਨ ਕਰਨ ਤਾਂ ਉਹਨਾਂ ਨਾਲ ਮੁਲਾਕਾਤ ਦਰਬਾਰ ਹਾਲ ਵਿੱਚ ਕੀਤੀ ਜਾਂਦੀ ਹੈ। ਇਸਤਰੀ ਦੇ ਨਾਲ ਜਿਸ ਵੇਲੇ ਦਾਦਾ ਜੀ ਜਾਂਦੇ ਹਨ ਅਤੇ ਉਹਨਾਂ ਦੀ ਨਜ਼ਰ ਮਿਲਦੀ ਹੈ ਤਾਂ ਅਜਿਹਾ ਪ੍ਰਭਾਵ ਪੈਂਦਾ ਹੈ ਕਿ ਉਹ ਇਸਤਰੀ ਇੱਕਦਮ ਆਪਣੇ ਪਤੀ ਨੂੰ ਭਰਾ ਕਹਿ ਕੇ ਸੰਬੋਧਨ ਕਰਦੀ ਹੈ ਅਤੇ ਉਸ ਨੂੰ ਤਿਆਗ ਕੇ ਉੱਥੋਂ ਜੋਗੀ ਹੀ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਉਦਾਹਰਨਾਂ ਉਹ ਹਰ ਰੋਜ਼ ਸੁਣਦੇ ਸਨ ਅਤੇ ਕਈ ਵਾਰ ਐਸੇ ਲੋਕਾਂ ਨਾਲ ਮੁਲਾਕਾਤ ਵੀ ਉਹਨਾਂ ਦੀ ਹੋਈ ਸੀ ਜਿਨ੍ਹਾਂ ਦੀਆਂ ਇਸਤਰੀਆਂ ਉੱਥੇ ਰਹਿ ਗਈਆਂ ਸਨ। ਉਹਨਾਂ ਇਸਤਰੀਆਂ ਦੇ ਪਤੀ ਦੱਸਦੇ ਸਨ ਕਿ ਸਾਨੂੰ ਮਹਿਲ ਵਿੱਚੋਂ ਜ਼ਬਰਦਸਤੀ ਬਾਹਰ ਕੱਢ ਦਿੱਤਾ ਗਿਆ ਸੀ। ਉਹਨਾਂ ਦਿਨਾਂ ਵਿੱਚ ਹੀ ਇੱਕ ਨਵ-ਵਿਆਹੁਤਾ ਸਿੱਖ ਜੋੜਾ ਮਾਊਂਟ ਆਬੂ ਵਿਖੇ ਸੈਰ ਸਪਾਟੇ ਲਈ ਜੋਧਪੁਰ ਤੋਂ ਆਇਆ। ਕੁਦਰਤੀ ਉਸਨੇ ਵੀ ਇੱਕ ਦਿਨ ਦਾਦਾ ਲੇਖਰਾਜ ਦਾ ਦਰਸ਼ਨ ਕਰਨ ਦੀ ਸਲਾਹ ਕੀਤੀ। ਚਾਹੇ ਸੋਢੀ ਹਰਭਜਨ ਸਿੰਘ ਜੀ ਨੇ ਉਹਨਾਂ ਨੂੰ ਦਾਦਾ ਜੀ ਕੋਲ ਜਾਣ ਤੋਂ ਵਰਜਿਆ, ਪਰ ਉਹ ਸੋਢੀ ਹਰਭਜਨ ਸਿੰਘ ਜੀ ਦੀ ਸਲਾਹ ਨੂੰ ਅਣਸੁਣੀ ਕਰਕੇ ਉੱਥੇ ਚਲੇ ਗਏ। ਰਾਹ ਵਿੱਚ ਉਹਨਾਂ ਨੂੰ ਇੱਕ ਸਿੰਧੀ ਵੀਰ ਵੀ ਮਿਲ ਗਿਆ, ਜਿਸ ਦੇ ਨਾਲ ਦੋ ਬੱਚੇ ਸਨ। ਉਸਨੇ ਵੀ ਸਿੱਖ ਨੂੰ ਦੱਸਿਆ ਕਿ ਮੈਂ ਵੀ ਕੁਝ ਦਿਨ ਪਹਿਲਾਂ ਦਾਦਾ ਜੀ ਕੋਲ ਗਿਆ ਸੀ ਅਤੇ ਅੰਦਰ ਜਾ ਕੇ ਮੇਰੀ ਘਰਵਾਲੀ ਨੇ ਮੈਨੂੰ ਤਿਆਗ ਦਿੱਤਾ। ਮੈਨੂੰ ਦਾਦਾ ਜੀ ਦੇ ਬੰਦਿਆਂ ਨੇ ਖਿੱਚ ਕੇ ਬਾਹਰ ਕੱਢ ਦਿੱਤਾ ਸੀ। ਇਹ ਮੇਰੇ ਦੋ ਬੱਚੇ ਹਨ, ਮੈਂ ਇਹਨਾਂ ਨੂੰ ਹਰ ਰੋਜ਼ ਨਾਲ ਲੈ ਕੇ ਇਸ ਮਹਿਲ ਦੇ ਆਸ-ਪਾਸ ਘੁੰਮਦਾ ਹਾਂ ਕਿ ਕਿਤੇ ਉਸ ਦੀ ਨਜ਼ਰ ਆਪਣੇ ਬੱਚਿਆਂ ਤੇ ਪੈ ਜਾਵੇ ਅਤੇ ਇਹਨਾਂ ਦੇ ਮੋਹ ਕਾਰਨ ਸ਼ਾਇਦ ਮੇਰੀ ਪਤਨੀ ਵਾਪਸ ਘਰ ਆ ਜਾਵੇ। ਸੋ ਇਸ ਤਰ੍ਹਾਂ ਸਿੰਧੀ ਵੀਰ ਨੇ ਵੀ ਸਿੱਖ ਜੋੜੇ ਨੂੰ ਦਾਦਾ ਜੀ ਪਾਸ ਜਾਣ ਤੋਂ ਰੋਕਿਆ। ਉਸ ਦੀ ਦਰਦਨਾਕ ਕਹਾਣੀ ਸੁਣ ਕੇ ਸਿੱਖ ਜੋੜੇ ਨੇ ਆਪਣਾ ਵਿਚਾਰ ਬਦਲ ਲਿਆ। ਇਸ ਤਰ੍ਹਾਂ ਦੀਆਂ ਕਥਾਵਾਂ ਸੁਣ ਕੇ ਇੱਕ ਦਿਨ ਸੋਢੀ ਹਰਭਜਨ ਸਿੰਘ ਜੀ ਨੇ ਦਾਦਾ ਜੀ ਨੂੰ ਮਿਲਣ ਦਾ ਫੈਸਲਾ ਕੀਤਾ, ਕਿਉਂਕਿ ਜੱਗ ਬੀਤੀ ਨਾਲੋਂ ਹੱਡ ਬੀਤੀ ਵਧੇਰੇ ਠੋਸ ਪ੍ਰਮਾਣਿਕ ਹੁੰਦੀ ਹੈ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲੀਅਤ ਜਾਣਨ ਦੇ ਮੰਤਵ ਨਾਲ ਸੋਢੀ ਹਰਭਜਨ ਸਿੰਘ ਜੀ ਇੱਕ ਦਿਨ ਇਕੱਲੇ ਹੀ ਦਾਦਾ ਲੇਖਰਾਜ ਜੀ ਨੂੰ ਮਿਲਣ ਲਈ ਚੱਲ ਪਏ ਅਤੇ ਮਹਿਲ ਦੇ ਬਾਹਰ ਬੈਠੇ ਦਾਦਾ ਲੇਖਰਾਜ ਜੀ ਦੇ ਬੰਦਿਆਂ ਨੇ ਉਹਨਾਂ ਨੂੰ ਰੋਕ ਕੇ ਕਿਹਾ ਕਿ ਤੁਸੀਂ ਇਹ ਫਾਰਮ ਭਰ ਕੇ ਦੇ ਕੇ ਜਾਓ ਅਤੇ ਦਾਦਾ ਜੀ ਦੀ ਪ੍ਰਵਾਨਗੀ ਉਪਰੰਤ ਤੁਹਾਨੂੰ ਮੁਲਾਕਾਤ ਵਾਸਤੇ ਬੁਲਾ ਲਿਆ ਜਾਵੇਗਾ। ਸੋਢੀ ਹਰਭਜਨ ਸਿੰਘ ਜੀ ਨੇ ਫਾਰਮ ਭਰ ਕੇ ਦੇ ਦਿੱਤਾ ਅਤੇ ਦੂਸਰੇ ਦਿਨ ਹੀ ਉਹਨਾਂ ਦਾ ਇੱਕ ਬੰਦਾ ਸੋਢੀ ਹਰਭਜਨ ਸਿੰਘ ਜੀ ਦੇ ਘਰ ਦਾਦਾ ਜੀ ਨਾਲ ਮੁਲਾਕਾਤ ਦੀ ਪ੍ਰਵਾਨਗੀ ਦਾ ਕਾਰਡ ਲੈ ਕੇ ਪੁੱਜ ਗਿਆ ਅਤੇ ਇਸ ਤਰ੍ਹਾਂ ਉਸਨੇ ਸੋਢੀ ਜੀ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰ ਲਈ। ਸੋਢੀ ਹਰਭਜਨ ਸਿੰਘ ਜੀ ਦੀ ਮੁਲਾਕਾਤ ਦਾ ਸਮਾਂ ਸ਼ਨੀਵਾਰ 3 ਵਜੇ ਤੋਂ ਲੈ ਕੇ 5 ਵਜੇ ਦਾ ਰੱਖਿਆ ਹੋਇਆ ਸੀ। ਇਸ ਲਈ ਜਦੋਂ ਸੋਢੀ ਹਰਭਜਨ ਸਿੰਘ ਜੀ ਸ਼ਨੀਵਾਰ ਨੂੰ ਨਿਸ਼ਚਿਤ ਸਮੇਂ ਤੇ ਉੱਥੇ ਇਕੱਲੇ ਹੀ ਗਏ ਕਿਉਂਕਿ ਉਹਨਾਂ ਨੂੰ ਕੁਝ ਤੋਖਲਾ ਜਿਹਾ ਸੀ ਕਿ ਕਿਤੇ ਉਹਨਾਂ ਦੀ ਘਰਵਾਲੀ ਵੀ ਹੋਰਨਾਂ ਵਾਂਗ ਉੱਥੇ ਹੀ ਨਾ ਰਹਿ ਜਾਵੇ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਗੇਟ ਤੇ ਪਹਿਲਾਂ ਹੀ ਉਹਨਾਂ ਦੀ ਉਡੀਕ ਹੋ ਰਹੀ ਸੀ ਅਤੇ ਉੱਥੇ ਪੁੱਜਣ ਤੇ ਦੋ ਸੁੰਦਰ ਲੜਕੀਆਂ ਉਹਨਾਂ ਦੇ ਅੱਗੇ ਆਈਆਂ ਅਤੇ ਦੋ ਪਿੱਛੇ ਹੋ ਗਈਆਂ ਅਤੇ ਉਹਨਾਂ ਨੂੰ ਲੰਘਾ ਕੇ ਇੱਕ ਗੋਲ ਕਮਰੇ ਵਿੱਚ, ਜੋ ਕਿ ਕੋਲੈਪਸੀਬਲ ਪੁਲ ਦੁਆਰਾ ਜੁੜਿਆ ਹੋਇਆ ਸੀ, ਲੈ ਗਈਆਂ ਅਤੇ ਸੋਫੇ ਤੇ ਬਿਠਾ ਦਿੱਤਾ ਅਤੇ ਉਹਨਾਂ ਨੇ ਸੁਗੰਧੀ ਵਾਲੀ ਧੂਪ ਜਲਾ ਕੇ ਕਮਰੇ ਨੂੰ ਬਾਹਰੋਂ ਬੰਦ ਕਰ ਦਿੱਤਾ। ਕੁਝ ਸਮੇਂ ਬਾਅਦ ਉਹ ਸੁਗੰਧੀ ਵਾਲੀ ਧੂਪ ਨਾਲ ਸੋਢੀ ਹਰਭਜਨ ਸਿੰਘ ਜੀ ਨੂੰ ਨਾਨਾ ਪ੍ਰਕਾਰ ਦੇ ਕਈ ਤਰ੍ਹਾਂ ਦੇ ਗੰਦੇ ਵਿਚਾਰ ਆਉਣ ਲੱਗੇ, ਕਿਉਂਕਿ ਉੱਥੋਂ ਦਾ ਅੰਦਰਲਾ ਵਾਤਾਵਰਣ ਅਤੇ ਕੁਝ ਲੱਕਚਰ ਤਸਵੀਰਾਂ ਲੱਗੀਆਂ ਹੋਈਆਂ ਸਨ ਜੋ ਕਿ ਠੀਕ ਨਹੀਂ ਸਨ। ਸੋਢੀ ਹਰਭਜਨ ਸਿੰਘ ਜੀ ਦੇ ਅੰਦਰ ਦਾਦਾ ਜੀ ਨੂੰ ਮਿਲਣ ਲਈ ਬੇਕਰਾਰੀ ਸੀ। ਅੱਧੇ ਕੁ ਘੰਟੇ ਪਿੱਛੋਂ ਇੱਕ ਨੌਜਵਾਨ ਲੜਕੀ, ਜਿਸ ਨੇ ਚੂੜੀਦਾਰ ਪਜਾਮਾ ਅਤੇ ਸਫੇਦ ਕੁੜਤਾ ਪਾਇਆ ਹੋਇਆ ਸੀ, ਕਮਰ ਕੱਸਾ ਵੀ ਕੀਤਾ ਹੋਇਆ ਸੀ, ਸਿਰ ਤੋਂ ਨੰਗੀ ਸੀ, ਸੋਢੀ ਹਰਭਜਨ ਸਿੰਘ ਜੀ ਦੇ ਕੋਲ ਆ ਕੇ ਨਾਲ ਹੀ ਸੋਫੇ ਤੇ ਬੈਠ ਗਈ ਅਤੇ ਉਹਨਾਂ ਦੇ ਨਾਲ ਇੰਗਲਿਸ਼ ਵਿੱਚ ਵਾਰਤਾਲਾਪ ਕਰਨ ਲੱਗੀ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਮੈਨੂੰ ਇੱਥੇ ਅੱਧਾ ਘੰਟਾ ਬਿਠਾ ਕੇ ਰੱਖਣ ਦਾ ਕੀ ਕਾਰਨ ਹੈ? ਤਾਂ ਉਸ ਲੜਕੀ ਦਾ ਜਵਾਬ ਸੀ ਕਿ ਦਾਦਾ ਜੀ ਤੁਹਾਡੇ ਪਾਸ ਭੇਜਣ ਤੋਂ ਪਹਿਲਾਂ ਕੁਝ ਚਾਰਜ ਕਰ ਰਹੇ ਸਨ। ਸੋਢੀ ਹਰਭਜਨ ਸਿੰਘ ਜੀ ਨੇ ਪੁੱਛਿਆ, ਤੁਹਾਨੂੰ ਕਿਵੇਂ ਚਾਰਜ ਕੀਤਾ ਹੈ? ਤਾਂ ਇਸ ਤੇ ਉਸਨੇ ਕਿਹਾ, ਮੈਂ ਨਹੀਂ ਦੱਸਣਾ ਚਾਹੁੰਦੀ। ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਉਹਨਾਂ ਦੇ ਮਿਸ਼ਨ ਬਾਰੇ ਵਧੇਰੇ ਜਾਣਕਾਰੀ ਲੈਣੀ ਚਾਹੀ ਤਾਂ ਉਸਨੇ ਕਿਹਾ, ਪਹਿਲਾਂ ਤੁਸੀਂ ਆਪਣੀ ਨੌਕਰੀ ਨੂੰ ਤਿਆਗ ਪੱਤਰ ਦੇ ਦਿਓ ਅਤੇ ਫਿਰ ਆਪਣੀ ਘਰਵਾਲੀ ਨੂੰ ਤਿਆਗ ਦਿਓ, ਫਿਰ ਸਾਰੀ ਗੱਲ ਦੱਸਾਂਗੀ। ਇਸ ਉੱਤੇ ਸੋਢੀ ਹਰਭਜਨ ਸਿੰਘ ਜੀ ਨੇ ਉੱਤਰ ਦਿੱਤਾ ਕਿ ਐਸਾ ਕੌਣ ਹੈ ਜਿਹੜਾ ਬਗੈਰ ਕਿਸੇ ਨਿੱਘਰ ਜਾਣਕਾਰੀ ਤੋਂ ਹੀ ਆਪਣਾ ਸਭ ਕੁਝ ਤਿਆਗ ਕੇ ਤੁਹਾਡੇ ਕੋਲ ਆ ਜਾਵੇ। ਨਾਲ ਹੀ ਇਸ ਪਰਥਾਏ ਮਿਸਾਲ ਦਿੱਤੀ ਕਿ ਤੁਹਾਡਾ ਤਾਂ ਉਹੀ ਹਾਲ ਹੈ ਕਿ ਕਿਸੇ ਜਗਿਆਸੂ ਨੇ ਕਿਹਾ ਕਿ ਮੈਨੂੰ ਰਾਮਚੰਦਰ ਜੀ ਦੇ ਦਰਸ਼ਨ ਕਰਵਾ ਦਿਓ, ਤਾਂ ਅੱਗੋਂ ਦਰਸ਼ਨ ਕਰਵਾਉਣ ਵਾਲੇ ਨੇ ਕਿਹਾ ਕਿ ਪਹਿਲਾਂ ਤੂੰ ਆਪਣੀ ਨੱਕ ਕਟਵਾ ਲੈ, ਫਿਰ ਦਰਸ਼ਨ ਕਰਾ ਦਿਆਂਗੇ। ਉਸ ਵਿਚਾਰੇ ਨੇ ਇਹ ਸੋਚ ਕੇ ਕਿ ਜੇਕਰ ਥੋੜ੍ਹੀ ਜਿਹੀ ਤਕਲੀਫ ਸਹਿਣ ਨਾਲ ਰਾਮਚੰਦਰ ਜੀ ਦੇ ਦਰਸ਼ਨ ਹੋ ਜਾਣ ਤਾਂ ਕੀ ਮਹਿੰਗਾ ਸੌਦਾ ਹੈ, ਆਪਣੀ ਨੱਕ ਕਟਵਾ ਲਈ ਅਤੇ ਦਰਸ਼ਨ ਕਰਵਾਉਣ ਵਾਲੇ ਪਾਸ ਚਲਾ ਗਿਆ। ਤਾਂ ਅੱਗੋਂ ਉਸਨੇ ਕਿਹਾ ਕਿ ਭਾਈ, ਤੇਰੀ ਨੱਕ ਤਾਂ ਹੁਣ ਕੱਟੀ ਗਈ ਹੈ ਅਤੇ ਤੂੰ ਹੁਣ ਜਨਤਾ ਵਿੱਚ ਫਿਰ ਕੇ ਇਹ ਵੀ ਦੱਸੀ ਜਾ ਕਿ ਮੈਨੂੰ ਦਰਸ਼ਨ ਹੋ ਗਏ ਹਨ, ਤਾਂ ਕਿ ਹੋਰ ਵੀ ਤੇਰੇ ਵਾਂਗ ਫਸ ਜਾਣ। ਇਸ ਲਈ ਸੋਢੀ ਹਰਭਜਨ ਸਿੰਘ ਜੀ ਨੇ ਉਸ ਨੂੰ ਪੁੱਛਿਆ ਕਿ ਮੈਨੂੰ ਕੋਈ ਠੋਸ ਗੱਲ ਦੱਸੋ ਜਿਸ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਡਾ ਸਾਥੀ ਬਣ ਜਾਵਾਂ। ਤਾਂ ਲੜਕੀ ਨੇ ਉੱਤਰ ਕੀਤਾ ਕਿ ਇੰਨੀ ਗੱਲ ਤਾਂ ਮੈਂ ਤੈਨੂੰ ਦੱਸ ਸਕਦੀ ਹਾਂ ਕਿ ਜੇ ਤੂੰ ਆਪਣੀ ਜਨਾਨੀ ਛੱਡ ਦੇਵੇ ਤਾਂ ਅਸੀਂ ਤੁਹਾਨੂੰ ਉਸ ਨਾਲੋਂ ਵਧੀਆ ਜਨਾਨੀ ਦੇ ਦਿਆਂਗੇ। ਇਹ ਕੁਝ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਨੂੰ ਇੱਕ ਗੱਲ ਤਾਂ ਪੱਕੀ ਹੋ ਗਈ ਕਿ ਇੱਥੇ ਜਨਾਨੀਆਂ ਦਾ ਘਾਟਾ ਨਹੀਂ ਹੈ। ਉਸਨੇ ਇਹ ਵੀ ਕਿਹਾ, ਇੱਥੇ ਤੁਹਾਨੂੰ ਹਰ ਰੋਜ਼ ਵਧੀਆ ਖੁਰਾਕ ਮਿਲੇਗੀ ਅਤੇ ਨਾਨਾ ਪ੍ਰਕਾਰ ਦੀਆਂ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜੋ ਕਿ ਸੋਢੀ ਹਰਭਜਨ ਸਿੰਘ ਜੀ ਨੂੰ ਬਿਲਕੁਲ ਬੇਅਰਥ ਜਾਪੀਆਂ।
ਜਦੋਂ ਸੋਢੀ ਹਰਭਜਨ ਸਿੰਘ ਜੀ ਕਿਸੇ ਗੱਲ ਬਾਰੇ ਸਪਸ਼ਟੀਕਰਨ ਮੰਗਦੇ ਸਨ ਤਾਂ ਉਹ ਨਾਰਾਜ਼ਗੀ ਮਹਿਸੂਸ ਕਰਦੀ ਹੋਈ ਘੱਟ ਵੱਧ ਬੋਲਣ ਲੱਗ ਪੈਂਦੀ ਸੀ। ਸੋਢੀ ਹਰਭਜਨ ਸਿੰਘ ਜੀ ਨੇ ਉਸ ਲੜਕੀ ਨੂੰ ਸਵਾਲ ਕੀਤਾ ਕਿ ਤੁਹਾਨੂੰ ਇਸ ਸੰਸਥਾ ਵਿੱਚ ਕੰਮ ਕਰਦੇ ਹੋਇਆਂ ਕਿੰਨਾ ਚਿਰ ਹੋ ਗਿਆ ਹੈ? ਤਾਂ ਉਸਨੇ ਉੱਤਰ ਦਿੱਤਾ 11 ਸਾਲ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਸਵਾਲ ਕੀਤਾ, ਤੁਹਾਨੂੰ ਕੋਈ ਅਧਿਆਤਮਕ ਪ੍ਰਾਪਤੀ ਹੋਈ ਹੈ? ਤਾਂ ਲੜਕੀ ਨੇ ਕਿਹਾ ਨਹੀਂ। ਤਾਂ ਸੋਢੀ ਹਰਭਜਨ ਸਿੰਘ ਜੀ ਨੇ ਕਿਹਾ, ਜੇ ਤੁਹਾਨੂੰ 11 ਸਾਲ ਇੱਥੋਂ ਕੁਝ ਨਹੀਂ ਲੱਭਿਆ ਤਾਂ ਮੈਨੂੰ ਇੱਥੋਂ ਪ੍ਰਾਪਤੀ ਹੋਏਗੀ ਇਸ ਦੀ ਕੀ ਉਮੀਦ ਹੈ? ਉਸ ਲੜਕੀ ਨੇ ਹਰ ਯੋਗ ਅਤੇ ਅਯੋਗ ਯਤਨ ਕੀਤੇ ਕਿ ਸੋਢੀ ਹਰਭਜਨ ਸਿੰਘ ਜੀ ਨੂੰ ਆਪਣੇ ਚੁੰਗਲ ਵਿੱਚ ਫਸਾ ਸਕਣ, ਪਰ ਸੋਢੀ ਹਰਭਜਨ ਸਿੰਘ ਜੀ ਨੂੰ ਅੰਦਰੋਂ ਪੱਕਾ ਯਕੀਨ ਸੀ ਕਿ ਜੇਕਰ ਮੈਂ ਇਹਨਾਂ ਦੇ ਅਯੋਗ ਯਤਨਾਂ ਵਿੱਚ ਫਸ ਗਿਆ ਤਾਂ ਇੱਥੋਂ ਨਿਕਲਣ ਦੇ ਯੋਗ ਨਹੀਂ ਰਹਾਂਗਾ, ਕਿਉਂਕਿ ਹਾਲਾਤ ਇੰਨੇ ਅਨੁਕੂਲ ਸਨ। ਪਰ ਸੋਢੀ ਹਰਭਜਨ ਸਿੰਘ ਜੀ ਨੇ ਘਰੋਂ ਤੁਰਨ ਲੱਗਿਆਂ ਸਤਿਗੁਰੂ ਜੀ ਦਾ ਓਟ ਆਸਰਾ ਲਿਆ ਸੀ, ਜਿਸ ਕਰਕੇ ਉੱਥੋਂ ਦਾ ਪ੍ਰਭਾਵ ਸੋਢੀ ਹਰਭਜਨ ਸਿੰਘ ਜੀ ਦੇ ਉੱਤੇ ਹਾਵੀ ਨਾ ਹੋ ਸਕਿਆ। ਬਹਿਸ ਕਰਦਿਆਂ ਹੋਇਆਂ 3 ਘੰਟੇ ਲੱਗ ਗਏ। ਅਖੀਰ ਜਦ ਉਸ ਲੜਕੀ ਨੇ ਦੇਖਿਆ ਕਿ ਉਸ ਦਾ ਕੋਈ ਦਾਅ ਪੇਚ ਕਾਮਯਾਬ ਨਹੀਂ ਹੋ ਸਕਿਆ ਤਾਂ ਉਹ ਦਰਵਾਜ਼ਾ ਖੋਲ੍ਹ ਕੇ ਕਹਿਣ ਲੱਗੀ, ਤੁਸੀਂ ਜਾ ਸਕਦੇ ਹੋ। ਅਤੇ ਦਰਵਾਜ਼ਾ ਖੁੱਲ੍ਹਣ ਤੇ ਲੜਕੀ ਨੇ ਇਹ ਵੀ ਕਿਹਾ ਕਿ ਅੱਜ ਤੱਕ ਸਾਡੇ ਪ੍ਰਭਾਵ ਤੋਂ ਕੋਈ ਬਚ ਕੇ ਇੱਥੋਂ ਨਹੀਂ ਜਾ ਸਕਿਆ, ਪਰ ਤੁਹਾਡੇ ਭਾਗਾਂ ਵਿੱਚ ਦਾਦਾ ਜੀ ਦੇ ਦਰਸ਼ਨ ਨਹੀਂ ਸਨ। ਅਤੇ ਸੋਢੀ ਹਰਭਜਨ ਸਿੰਘ ਜੀ ਉੱਥੋਂ ਬਾਹਰ ਆ ਗਏ ਅਤੇ ਸਮਾਂ ਲੰਘਦਾ ਗਿਆ। ਕੁਝ ਦਿਨਾਂ ਮਗਰੋਂ ਸੋਢੀ ਹਰਭਜਨ ਸਿੰਘ ਜੀ ਜਦੋਂ ਸੈਰ ਕਰਕੇ ਵਾਪਸ ਆ ਰਹੇ ਸਨ ਤਾਂ ਕੀ ਦੇਖਿਆ ਕਿ ਬਹੁਤ ਸਾਰੀਆਂ ਜਨਾਨੀਆਂ ਬ੍ਰਹਮ ਕੁਮਾਰੀਆਂ ਦੀ ਪੁਸ਼ਾਕ ਵਿੱਚ ਜਾ ਰਹੀਆਂ ਸਨ ਅਤੇ ਉਹਨਾਂ ਵਿਚਕਾਰ ਦਾਦਾ ਲੇਖਰਾਜ ਜੀ ਸਨ। ਉਸਨੇ ਦੋ ਜਨਾਨੀਆਂ ਦੇ ਮੋਢਿਆਂ ਤੇ ਆਪਣੀਆਂ ਬਾਹਾਂ ਰੱਖੀਆਂ ਹੋਈਆਂ ਸਨ। ਪਿੱਛੇ ਵੀ ਇਸ ਤਰ੍ਹਾਂ ਦੀ ਟੋਲੀ ਸੀ। ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਅੱਗੇ ਵੱਧ ਕੇ ਦਾਦਾ ਲੇਖਰਾਜ ਜੀ ਦੇ ਪੈਰਾਂ ਨੂੰ ਛੂਹਿਆ ਅਤੇ ਕਿਹਾ ਕਿ ਮੈਂ ਆਪ ਦੇ ਦਰਸ਼ਨ ਕਰਨ ਲਈ ਆਇਆ ਸਾਂ, ਪਰ ਤੁਸੀਂ ਤਾਂ ਮੈਨੂੰ ਨਹੀਂ ਮਿਲੇ। ਇਹ ਸੁਣ ਦਾਦਾ ਜੀ ਕਹਿਣ ਲੱਗੇ, ਹੁਣ ਜਦੋਂ ਤੁਸੀਂ ਸਾਡੇ ਪਾਸ ਆਓਗੇ ਤਾਂ ਅਸੀਂ ਤੁਹਾਡੀ ਪੂਰੀ ਤਸੱਲੀ ਕਰਾ ਦਿਆਂਗੇ। ਸੋਢੀ ਹਰਭਜਨ ਸਿੰਘ ਨੇ ਕਿਹਾ ਕਿ ਮੈਂ ਤਾਂ ਕੇਵਲ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਸੀ, ਆਪਣਾ ਟਾਈਮ ਦੇ ਦਿਓ। ਇਸ ਤੋਂ ਉਪਰੰਤ ਉਹਨਾਂ ਦੀ ਕਈ ਵਾਰ ਮੁਲਾਕਾਤ ਹੋਈ, ਪਰ ਉਹਨਾਂ ਨੇ ਸਮਾਂ ਨਹੀਂ ਦਿੱਤਾ ਅਤੇ ਟਾਲ ਮਟੋਲ ਕਰਕੇ ਲੰਘ ਜਾਂਦੇ ਸਨ। ਇਸ ਘਟਨਾ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਲੋਕ ਕਿੱਧਰ ਜਾ ਰਹੇ ਹਨ। ਸਿੱਟਾ ਇਹੀ ਨਿਕਲਦਾ ਹੈ ਕਿ ਅੱਜ ਕੱਲ੍ਹ ਅਜਿਹੀਆਂ ਕਈ ਵਾਮਸ਼ ਮਾਰਗੀ ਟੋਲੀਆਂ ਹਨ ਜੋ ਕਿ ਲੋਕਾਂ ਨੂੰ ਕੁਰਾਹੇ ਪਾਉਣ ਤੇ ਲੱਗੀਆਂ ਹੋਈਆਂ ਹਨ, ਜਿਨ੍ਹਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਕੇਵਲ ਅਤੇ ਕੇਵਲ ਗੁਰੂ ਦੀ ਸਿੱਖਿਆ ਤੇ ਅਮਲ ਕਰਕੇ ਹੀ ਅਮੋਲਕ ਮਨੁੱਖਾ ਜਨਮ ਸਫਲ ਹੋ ਸਕਦਾ ਹੈ। ਤੀਰੋ ਦੇਖ ਤੁਮਾਰੇ ਰੰਗਾ, ਤੁਹੀ ਸੁਆਮੀ ਅੰਤਰਜਾਮੀ, ਤੁਹੀ ਵਸੇ ਸਾਧ ਕੈ ਸੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।